ਇੱਕ ਵਾਰੀ ਨਾ ਇੱਕ ਬੰਦਾ ਈਰਾਨ ਚਲੇ ਗਿਆ। ਈਰਾਨ ਜਾ ਕੇ ਉਹਨੇ ਫਾਰਸੀ ਜ਼ੁਬਾਨ ਸਿੱਖ ਲਈ ਤੇ ਜਦੋਂ ਮੁੜ ਕੇ ਪੰਜਾਬ ਵਾਲੇ ਪਾਸੇ ਆਇਆ ਤਾਂ ਕਿਸੇ ਦੇ ਪੈਰ ਹੀ ਨਾ ਲੱਗਣ ਦੇਵੇ, ਹਰੇਕ ਬੰਦੇ ਦੇ ਨਾਲ ਫਾਰਸੀ ਬੋਲੇ। ਹੁਣ ਪੰਜਾਬ ਦੇ ਵਿੱਚ ਜਾਂ ਤਾਂ ਚੱਲਦੀ ਸੀ ਪੰਜਾਬੀ ਤੇ ਜਾਂ ਕੋਈ ਜਾਣਦਾ ਸੀ ਮਾੜੀ ਮੋਟੀ ਹਿੰਦੀ, ਪਰ ਜਿਹੜਾ ਬੰਦਾ ਹੁਣ ਫਾਰਸੀ ਸਿੱਖਿਆ ਆ, ਉਹਦੀ ਆਦਤ ਪੈ ਗਈ। ਸਮਾਂ ਬੀਤਦਾ ਗਿਆ ਤੇ ਉਹਨੂੰ ਫਾਰਸੀ ਬੋਲਣ ਦੀ ਆਦਤ ਪੈ ਗਈ ਤੇ ਪੰਜਾਬੀ 'ਚ ਤਾਂ ਉਹ ਗੱਲ ਹੀ ਨਾ ਕਿਸੇ ਨਾਲ ਕਰੇ। ਤੇ ਕੇਰਾਂ ਕਹਿੰਦੇ ਉਹ ਬਿਮਾਰ ਹੋ ਗਿਆ। ਜਦੋਂ ਬਿਮਾਰ ਹੋ ਗਿਆ, ਮੰਜੇ ਤੇ ਪੈ ਗਿਆ, ਤਾਂ ਉਹ ਆਖਿਆ ਕਰੇ ਆਬ ਆਬ ਆਬ, ਵੀ ਮਤਲਬ ਪਾਣੀ ਦਿਓ। ਹੁਣ ਆਬ ਕਿਸੇ ਨੂੰ ਹੋਰ ਸਮਝ ਨਾ ਆਵੇ ਵੀ ਆਬ ਕਹਿੰਦੇ ਕਿਹਨੂੰ ਆ। ਮੰਜੇ ਤੇ ਪਿਆ, ਵਾਰੀ ਵਾਰੀ ਮੰਜੇ ਤੇ ਪਿਆ ਬੋਲਿਆ, ਮਾੜਾ ਜਿਹਾ ਬੋਲਿਆ ਕਰੇ ਆਬ ਆਬ ਆਬ। ਹੁਣ ਉਹਦੇ ਸਰਾਣੇ ਪਿਆ, ਪਾਣੀ ਤਾਂ ਸਰਾਣੇ ਪਿਆ, ਪਰ ਚੱਕਣ ਦੀ ਹਿੰਮਤ ਨਹੀਂ ਸੀ। ਪਰ ਉਹ ਉਹਦੀ ਆਦਤ ਬਣੀ ਸੀ ਕਿ ਆਬ ਆਬ ਕਹਿਣ ਦੀ, ਫਾਰਸੀ ਬੋਲਣ ਦੀ, ਉਹ ਆਬ ਆਬ ਕਰੀ ਗਿਆ। ਤਾਂ ਘਰਦਿਆਂ ਨੂੰ ਸਮਝ ਨਾ ਆਵੇ ਵੀ ਇਹ ਪੀਣ ਵਾਲੀ ਚੀਜ਼ ਮੰਗਦਾ, ਖਾਣ ਵਾਲੀ ਚੀਜ਼ ਮੰਗਦਾ, ਖੇਸ ਮੰਗਦਾ ਕਿ ਰਜਾਈ ਮੰਗਦਾ, ਠੰਡ ਲੱਗਦੀ ਆ ਕਿ ਇਹਨੂੰ ਗਰਮੀ ਲੱਗਦੀ ਆ। ਸਾਰਾ ਟੱਬਰ ਕਹਿ ਲਓ ਕਿ ਚੱਕਰਾਂ 'ਚ ਪਿਆ ਫਿਰੇ ਵੀ ਇਹ ਕੀ ਗੱਲ ਬਣੀ। ਤੇ ਚਲੋ ਸਮਾਂ ਬੀਤਿਆ ਤੇ ਉਹ ਮਰ ਗਿਆ। ਲੋਕ ਆਉਣ ਲੱਗ ਗਏ ਘਰੇ, ਕਹਿੰਦੇ ਵੀ ਇਹ ਕੀ ਗੱਲ ਬਣੀ, ਵੀ ਕੀ ਹੋਇਆ ਕੀ ਸੀ? ਕਹਿੰਦੇ ਕੁਛ ਨਹੀਂ ਹੋਇਆ, ਦੋ ਕੁ ਦਿਨ ਬਿਮਾਰ ਰਿਹਾ, ਆਖਰ ਤੇ ਉਹਨੇ ਆਬ ਆਬ ਕਰੀ ਗਿਆ। ਕੋਈ ਸਿਆਣਾ ਬੰਦਾ ਸੀਗਾ, ਉਹ ਕਹਿੰਦਾ ਪਤੰਦਰੋ ਇਹ ਤਾਂ ਪਾਣੀ ਮੰਗਦਾ ਮੰਗਦਾ ਹੀ ਮਰ ਗਿਆ, ਤੁਸੀਂ ਪਾਣੀ ਨਹੀਂ ਦਿੱਤਾ। ਉਹ ਕਹਿੰਦੇ ਪਾਣੀ ਤਾਂ ਸਰਾਣੇ ਪਿਆ ਸੀ। ਬਸ ਫਿਰ ਕਹਿੰਦਾ ਇੱਥੋਂ ਤਾਂ ਮਰ ਗਿਆ ਉਹ ਵੀ ਤੁਸੀਂ ਪਾਣੀ ਨਹੀਂ ਦਿੱਤਾ ਉਹਨੂੰ। ਮਤਲਬ ਕਿ ਇੱਥੋਂ ਇੱਕ ਕਹਾਵਤ ਚੱਲੀ ਸੀ, ਆਬ ਆਬ ਕਰ ਬਚੜਾ ਮੋਇਆ, ਫਾਰਸੀਆਂ ਘਰ ਗਾਲੇ। ਮਤਲਬ ਵੀ ਇਹ ਕਹਾਵਤ ਸੀ, ਅਖਾਣ ਬਣੀ ਹੋਈ ਵੀ ਜਦੋਂ ਤੁਸੀਂ ਆਪਣੀ ਬੋਲੀ ਨੂੰ ਛੱਡ ਕੇ ਦੂਜਿਆਂ ਦੀ ਬੋਲੀ ਨੂੰ ਤਰਜੀਹ ਦੇਣੀ ਸ਼ੁਰੂ ਕਰ ਦਿੰਦੇ ਹੋ, ਉਦੋਂ ਫਿਰ ਇਹ ਮਾੜਾ ਹਾਲ ਹੁੰਦਾ। ਠੀਕ ਆ ਕਿ ਬੋਲੀਆਂ ਸਾਰੀਆਂ ਸਿੱਖੋ, ਪਰ ਆਪਣੀ ਬੋਲੀ ਨੂੰ ਵੀ ਤਰਜੀਹ ਦਿਓ। ਤਾਂ ਇਸੇ ਚੱਕਰ ਦੇ ਵਿੱਚ ਹੀ ਇੱਕ ਕਹਾਵਤ ਬਣੀ ਸੀ। ਅੱਜ ਆਪਾਂ ਕਹਾਵਤਾਂ ਦਾ ਐਪੀਸੋਡ, ਜਿਵੇਂ ਪਹਿਲਾਂ ਵੀ ਆਪਾਂ ਚਾਰ ਪੰਜ ਐਪੀਸੋਡ ਫਿਲਮਾ ਚੁੱਕੇ ਹਾਂ, ਉਹ ਵੀ ਤੁਸੀਂ ਵੇਖ ਸਕਦੇ ਹੋ Harbhej Sidhu ਚੈਨਲ ਤੇ। ਤੁਸੀਂ ਵੇਖ ਰਹੇ ਹੋ Harbhej Sidhu ਚੈਨਲ। ਅੱਜ ਆਪਾਂ ਇਸ ਕਹਾਵਤ ਦਾ ਪਿਛੋਕੜ, ਕਹਾਵਤ ਦੇ ਪਿਛੋਕੜ ਦੀ ਗੱਲਬਾਤ ਕਰਾਂਗੇ ਵੀ ਇੱਥੋਂ ਇੱਕ ਕਹਾਵਤ ਚੱਲੀ ਸੀ ਵੀ ਕੋਈ ਈਰਾਨ ਵਾਲੇ ਪਾਸੇ ਗਿਆ ਤੇ ਉਹ ਫਾਰਸੀ ਜ਼ੁਬਾਨ ਬੋਲਣ ਲੱਗ ਗਿਆ ਤੇ ਆਬ ਆਬ ਕਰਦਾ ਹੀ ਮਰ ਗਿਆ। ਤੇ ਜੇ ਉਹ ਸਿੱਧਾ ਕਹਿੰਦਾ ਪਾਣੀ ਤਾਂ ਉਹਦੀ ਜਾਨ ਬਚ ਗਈ ਸੀ, ਪਰ ਨਹੀਂ, ਉਹਦੇ ਦਿਮਾਗ ਤੇ ਗੱਲ ਐਸੀ ਚੜੀ ਵੀ ਕਈ ਵਾਰੀ ਤੁਹਾਨੂੰ ਆਪਣੀ ਜ਼ੁਬਾਨ ਦੇ ਵਿੱਚ ਗੱਲ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹੁੰਦੇ ਹੋ, ਆਪਣੀਆਂ ਭਾਵਨਾਵਾਂ ਚੰਗੀ ਤਰ੍ਹਾਂ ਦੱਸ ਸਕਦੇ ਹੁੰਦੇ ਹੋ, ਕਈ ਵਾਰ ਉਹ ਦੂਜਿਆਂ ਦੀ ਭਾਸ਼ਾਵਾਂ 'ਚ ਗੱਲ ਲੋਟ ਨਹੀਂ ਆਉਂਦੀ। ਤਾਂ ਉੱਥੋਂ ਇੱਕ ਕਹਾਵਤ ਚੱਲੀ ਸੀਗੀ। ਜਦੋਂ ਮੁਸਲਮਾਨ ਭਾਰਤ ਵਿੱਚ, ਹਿੰਦੁਸਤਾਨ ਵਿੱਚ ਆਉਣੇ ਸ਼ੁਰੂ ਹੋਏ ਤਾਂ ਉਦੋਂ ਉਹ ਆਪਣੇ ਨਾਲ ਫਾਰਸੀ ਜ਼ੁਬਾਨ ਵੀ ਲੈ ਕੇ ਆਏ, ਭਾਵੇਂ ਉਹ ਈਰਾਨ ਵਾਲੇ ਪਾਸਿਓਂ ਹੋਣ, ਭਾਵੇਂ ਉਹ ਅਫਗਾਨਿਸਤਾਨ ਵਾਲੇ ਪਾਸਿਓਂ ਆਉਣ ਵਾਲੇ ਹੋਣ, ਉਹ ਆਪਣੇ ਨਾਲ ਫਾਰਸੀ ਜ਼ੁਬਾਨ ਲੈ ਕੇ ਆਏ।
ਕਿਉਂਕਿ ਸਭ ਤੋਂ ਪਹਿਲਾਂ ਆਉਂਦੇ ਉਹ ਪੰਜਾਬ ਵਾਲੇ ਪਾਸੇ ਸੀਗੇ। ਇੱਧਰੋਂ ਸ਼ੁਰੂ ਗਜਨੀ ਵਾਲੇ ਪਾਸੋਂ ਤੁਰੇ ਤਾਂ ਮੁਲਤਾਨ, ਲਾਹੌਰ ਤੇ ਸਿੰਧ ਸਾਰਾ ਕਵਰ ਕਰਦੇ ਹੋਏ ਇੱਧਰ ਲਾਹੌਰ ਤਾਂ ਆਪਣੇ ਨਾਲ ਹੀ ਆ ਗਿਆ ਪੰਜਾਬ। ਮੰਨ ਕੇ ਚਲੋ ਵੀ ਸਾਰੇ ਪੰਜਾਬ ਨੂੰ ਉਹ ਕਵਰ ਕਰ ਲੈਂਦੇ ਸੀ। ਇੱਥੇ ਹੀ ਲੜਾਈਆਂ ਹੋਈਆਂ, ਇੱਥੇ ਹੀ ਉਹਨਾਂ ਦੀ ਸੱਭਿਅਤਾ ਵਿਕਸਿਤ ਹੋਣੀ ਸ਼ੁਰੂ ਹੋਈ। ਤੇ ਜਦੋਂ ਫਾਰਸੀ ਜ਼ੁਬਾਨ ਲੈ ਕੇ ਆਉਂਦੇ ਸੀ ਤਾਂ ਜਿਹੜੇ ਇੱਥੋਂ ਲੋਕ, ਕਿਉਂਕਿ ਜਿਹੜੀ ਜਿਹੜੀ ਧਿਰ ਦਾ ਕਬਜ਼ਾ ਹੋ ਗਿਆ ਤਾਂ ਬੋਲੀ ਤਾਂ ਫਿਰ ਉਹਦੀ ਕੋਈ ਚੱਲਣੀ ਹੁੰਦੀ ਆ। ਜਿਹੜੇ ਇੱਥੋਂ ਦੇ ਲੋਕ ਸਧਾਰਨ ਬੋਲੀ ਬੋਲਦੇ ਸੀ, ਉਹ ਉਹ ਆਪਦੇ ਆਪ ਨੂੰ ਹੀਣੇ ਜਿਹੇ ਮਹਿਸੂਸ ਕਰਨ ਲੱਗ ਗਏ ਸੀ, ਯਾਰ ਸਾਨੂੰ ਇਹ ਬੋਲੀ ਨਹੀਂ ਆਉਂਦੀ। ਤਾਂ ਕਈਆਂ ਨੇ ਅੜ ਕੇ ਬੋਲੀ ਸਿੱਖਣੀ ਵੀ ਫਾਰਸੀ, ਪਰ ਗੱਲ ਨਾ ਬਣਨੀ। ਤਾਂ ਉਦੋਂ ਬਾਅਦ ਜਿਹੜੇ ਸਰਕਾਰੀ ਤੌਰ ਤੇ ਨੌਕਰੀਆਂ ਹੁੰਦੀਆਂ ਸੀ, ਜਾਂ ਤਾਂ ਜਿਹਨੇ ਸਪੈਸ਼ਲ ਤਿਆਰੀ ਕਰਨੀ ਹੈ ਨੌਕਰੀ ਲੈਣ ਵਾਸਤੇ, ਉਹ ਫਾਰਸੀ ਜ਼ੁਬਾਨ ਸਿੱਖਣੀ ਪੈਂਦੀ ਸੀ ਤੇ ਉਹ ਪਿੰਡਾਂ ਦੇ ਵਿੱਚ ਬਹੁਤ ਘੱਟ ਲੋਕਾਂ ਨੂੰ ਆਉਂਦੀ ਸੀ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਉਹ ਅਫਸਰ ਹੁੰਦੇ ਸੀ, ਉਹ ਆਮ ਤੌਰ ਤੇ ਉਹ ਈਰਾਨ ਵਾਲੇ ਪਾਸਿਓਂ ਲੈ ਕੇ ਆਉਂਦੇ ਸੀ। ਕਿਤੇ ਉੱਥੋਂ ਇੱਥੋਂ ਤੱਕ ਕਿ ਉਸ ਸਮੇਂ ਦੇ ਜਿਹੜੇ ਵੱਡੇ ਵੱਡੇ ਕਵੀ ਵੀ ਹੋਏ ਆ ਨਾ, ਅਮੀਰ ਖੁਸਰੋ ਵਰਗੇ, ਉਹਨਾਂ ਨੂੰ ਵੀ ਉਹ ਇਰਾਨੀ ਤਰਜੀਹ ਨਹੀਂ ਸੀ ਦਿੰਦੇ। ਉਹ ਕਹਿੰਦੇ ਤੁਸੀਂ ਤਾਂ ਸਾਡੇ ਵਰਗੀ ਫਾਰਸੀ ਬੋਲ ਹੀ ਨਹੀਂ ਸਕਦੇ, ਵੀ ਜਿੰਨੀ ਵਧੀਆ ਫਾਰਸੀ ਅਸੀਂ ਬੋਲਦੇ ਹਾਂ ਤੁਹਾਡੇ 'ਚ ਤਾਂ ਉਹ ਬੋਲਣੀ ਨਹੀਂ ਆਉਂਦੀ। ਬਸ ਤਰੀਕੇ ਦੇ ਉਹ ਮਜ਼ਾਕ ਵੀ ਉਡਾਇਆ ਕਰਦੇ ਹੁੰਦੇ ਸੀਗੇ। ਇਤਿਹਾਸ ਦੇ ਵਿੱਚ ਇਹ ਜਿਹੀਆਂ ਚੀਜ਼ਾਂ ਮਿਲਦੀਆਂ। ਅਮੀਰ ਖੁਸਰੋ ਨੂੰ ਤਾਂ ਉਹ ਇਹ ਵੀ ਆਖਦੇ ਸੀ ਤੋਤੀਏ ਹਿੰਦ, ਮਤਲਬ ਇੱਕ ਤੋਤੇ ਦੀ ਤਰ੍ਹਾਂ ਨਿਕਲ ਨਕਲ ਕਰਨ ਵਾਲਾ ਬੰਦਾ ਵਾ, ਪਰ ਉਹਨੂੰ ਬੋਲਣੀ ਨਹੀਂ ਚੰਗੀ ਤਰ੍ਹਾਂ ਨਹੀਂ ਆਉਂਦੀ। ਤੇ ਅਮੀਰ ਖੁਸਰੋ ਕਿੱਡਾ ਤਕੜਾ ਸ਼ਾਇਰ ਆ, ਅੱਜ ਤੋਂ ਅੱਠ ਨੌ ਸੌ ਸਾਲ ਪਹਿਲਾਂ ਹੋਇਆ, ਬਹੁਤ ਤਕੜਾ ਸ਼ਾਇਰ ਸੀ। ਉਹਨਾਂ ਦੀਆਂ ਅਮੀਰ ਕਲਾਮ ਅਕਸਰ ਸੂਫੀ ਕਲਾਮ ਉਹਨਾਂ ਦੇ ਚੱਲਦੇ ਆ। ਤਾਂ ਇਸ ਤੋਂ ਬਿਨਾਂ ਤੁਹਾਨੂੰ ਹੋਰ ਦੱਸਦੇ ਆ ਵੀ ਜਦੋਂ ਜ਼ੁਬਾਨ ਬਣ ਗਈ, ਇਹ ਦੋ ਧੜਿਆਂ ਦੇ ਵਿੱਚ ਵੰਡੇ ਗਏ। ਇੱਕ ਤਾਂ ਆਮ ਲੋਕ ਜਿਨ੍ਹਾਂ ਨੂੰ ਫਾਰਸੀ ਨਹੀਂ ਸੀ ਆਉਂਦੀ ਤੇ ਇੱਕ ਜਿਨ੍ਹਾਂ ਨੂੰ ਫਾਰਸੀ ਆਉਂਦੀ ਸੀ। ਇਸੇ ਤਰੀਕੇ ਨਾਲ ਉਸ ਸਮੇਂ ਦੀ ਫਿਰ ਭਾਸ਼ਾ, ਸਰਕਾਰੀ ਭਾਸ਼ਾ ਫਾਰਸੀ ਬਣ ਗਈ। ਤੇ ਉਦੋਂ ਬਾਅਦ ਦੇ ਵਿੱਚ ਇੱਕ ਵਿਤਕਰਾ ਪੈਣਾ ਵੀ ਸ਼ੁਰੂ ਹੋ ਗਿਆ ਲੋਕਾਂ ਦੇ ਵਿੱਚ, ਧੜਿਆਂ ਦੇ ਵਿੱਚ ਵੰਡੇ ਗਏ। ਤਾਂ ਇਸ ਤੋਂ ਬਿਨਾਂ ਤੁਹਾਨੂੰ ਵੀ ਦੱਸਦਾ ਵੀ ਜਿਹੜੇ ਉਦੋਂ ਬਾਅਦ ਸ਼ਾਇਰ ਵੀ ਹੋਏ ਆ ਨਾ, ਜਿਨ੍ਹਾਂ ਦੇ ਵਿੱਚ ਹੁਣ ਹੁਣ ਕੀ ਕਿਹਾ ਕਿ ਹਰ ਬੰਦਾ ਜਿਹਦੀ ਸਰਕਾਰ ਹੁੰਦੀ ਆ ਉਹਦੀ ਬੋਲੀ ਬੋਲਣੀ ਸ਼ੁਰੂ ਕਰਦਾ, ਜਾਂ ਇਹ ਕਹਿ ਲਓ ਕਿ ਜੋ ਲੋਕ ਵੱਡੇ ਹੁੰਦੇ ਆ ਉਹਨਾਂ ਦੀ ਨਕਲ ਕਰਨੀ ਸ਼ੁਰੂ ਕਰਦਾ। ਤਾਂ ਆਮ ਲੋਕਾਂ 'ਚ ਗੱਲ ਫੈਲ ਗਈ ਵੀ ਫਾਰਸੀ ਹੀ ਵੱਡੀ ਚੀਜ਼ ਆ। ਜਿਵੇਂ ਅੱਜ ਕੱਲ੍ਹ ਅੰਗਰੇਜ਼ੀ ਕਹਿ ਦਿੰਦੇ ਆ ਵੀ ਅੰਗਰੇਜ਼ੀ ਆਉਂਦੀ ਆ ਤਾਂ ਉਹੀ ਬੰਦਾ, ਤਾਂ ਦੂਜੇ ਸ਼ਾਇਦ ਬੰਦੇ ਨਹੀਂ। ਤਾਂ ਉਵੇਂ ਆਮ ਲੋਕਾਂ 'ਚ ਵੀ ਗੱਲ ਫੈਲ ਗਈ ਵੀ ਜਿਹਨੂੰ ਫਾਰਸੀ ਆਉਂਦੀ ਆ ਉਹੀ ਵੱਡੇ ਸ਼ੈ ਦਾ ਨਾਮ ਆ। ਤਾਂ ਲੋਕਾਂ ਨੇ ਫਾਰਸੀ ਸ਼ੁਰੂ ਕਰਤੀ। ਇੱਥੋਂ ਤੱਕ ਕਿ ਜਿਨ੍ਹਾਂ ਨੇ ਤਰਾਨਾ ਏ ਹਿੰਦ ਲਿਖਿਆ ਸੀਗਾ, ਜਿਨ੍ਹਾਂ ਮੁਹੰਮਦ ਇਕਬਾਲ ਸਾਹਿਬ, ਉਹਨਾਂ ਨੇ ਵੀ ਉਰਦੂ ਜ਼ੁਬਾਨ ਦੀ ਥਾਂ ਤੇ ਫਾਰਸੀ ਦੇ ਵਿੱਚ ਰਚਨਾਵਾਂ ਲਿਖੀਆਂ। ਤੇ ਉਹਨਾਂ ਦੀ ਰਚਨਾ ਨੂੰ ਪੜ੍ਹਨਾ ਹੋਵੇ ਤਾਂ ਆਪਾਂ ਸ਼ਾਇਦ ਪੜ੍ਹ ਨਹੀਂ ਪਾਵਾਂਗੇ, ਆਪਾਂ ਨੂੰ ਵੀ ਉਹਦਾ ਤਰਜਮਾ ਕਰਨ ਵਾਲਾ, ਅਨੁਵਾਦ ਕਰਨ ਵਾਲਾ ਕੋਈ ਨਾ ਕੋਈ ਉਹਨਾਂ ਦਾ ਟਰਾਂਸਲੇਟਰ ਚਾਹੀਦਾ, ਤੇ ਫਿਰ ਆਪਾਂ ਸੁਣ ਸਮਝ ਸਕਦੇ ਹਾਂ। ਮੋਟਾ ਮੋਟਾ ਜਿਹਾ ਸਮਝ ਲਾਂਗੇ, ਬਰੀਕੀ ਨਾਲ ਨਹੀਂ ਸਮਝ ਪਾਵਾਂਗੇ। ਇਸ ਤੋਂ ਮਤਲਬ ਕਿ ਉਸ ਬੋਲੀ ਦੇ ਪ੍ਰਭਾਵ ਦੇ ਸਦਕਾ ਹੀ ਅਖਾਣ ਹੀ ਨਿਕਲੀ ਸੀਗੀ, ਆਬ ਆਬ ਕਰ ਬਚੜਾ ਮੋਇਆ, ਫਾਰਸੀਆਂ ਕਰ ਗਾਲੇ। ਫਾਰਸੀ ਜ਼ੁਬਾਨ ਦੇ ਨਾਲ ਬਹੁਤ ਸਾਰੀਆਂ ਹੋਰ ਵੀ ਕਹਾਵਤਾਂ ਨੇ। ਹੱਥ ਕੰਗਣ ਕੋ ਆਰਸੀ ਕਿਆ, ਪੜ੍ਹੇ ਲਿਖੇ ਕੋ ਫਾਰਸੀ ਕਿਆ। ਇਸੇ ਤਰੀਕੇ ਦੀਆਂ ਕਹਾਵਤਾਂ ਨੇ, ਪੜ੍ਹੇ ਫਾਰਸੀ ਦੇ ਵੇਚੇ ਤੇਲ, ਨਾ, ਇਸ ਤਰੀਕੇ ਦੀਆਂ ਕਹਾਵਤਾਂ ਸਾਨੂੰ ਆਮ ਮਿਲ ਜਾਂਦੀਆਂ ਦੇਖਣ ਨੂੰ। ਸੋ ਆਪਾਂ ਕਹਾਵਤਾਂ ਦੇ ਪਿਛੋਕੜਾਂ ਦੀ ਗੱਲਬਾਤ ਕਰ ਰਹੇ ਹਾਂ। ਤੁਸੀਂ ਇਸ ਸਿਲਸਿਲੇ 'ਚ ਤੁਸੀਂ ਇਸ ਚੀਜ਼ ਦੀ ਅੱਜ ਆਪਾਂ ਗੱਲਬਾਤ ਕੀਤੀ, ਆਬ ਆਬ ਕਰ ਬਚੜਾ ਮੋਇਆ, ਫਾਰਸੀਆਂ ਕਰ ਗਾਲੇ, ਵੀ ਫਾਰਸੀਆਂ ਦੇ ਨਾਲ ਵੀ ਕਈ ਵਾਰੀ ਉਸ ਭਾਸ਼ਾ ਤੇ ਤੁਹਾਡਾ ਗਿਆਨ ਨਹੀਂ ਹੁੰਦਾ ਪੂਰਾ, ਤਾਂ ਉਹਦੇ ਨਾਲ ਵੀ ਨੁਕਸਾਨ ਹੋ ਜਾਂਦਾ। ਉਹ ਜਿਹੜੀ ਪਹਿਲਾਂ ਤੁਹਾਨੂੰ ਮੈਂ ਗੱਲ ਦੱਸੀ ਸੀ, ਈਰਾਨ ਤੋਂ ਫਾਰਸੀ ਸਿੱਖ ਕੇ ਆਇਆ ਸੀਗਾ, ਹੋ ਸਕਦਾ ਉਹ ਨੰਬਰ ਬਣਾਉਣ ਦਾ ਮਾਰਾ ਹੀ ਸਾਰਾ ਦਿਨ ਫਾਰਸੀ ਬੋਲੀ ਜਾਂਦਾ ਹੋਵੇ, ਤਾਂ ਇਸੇ ਚੱਕਰ ਦੇ ਵਿੱਚ ਹੀ ਆਖਰ ਨੂੰ ਜਾਨ ਗਵਾ ਬੈਠਿਆ ਸੀ। ਸ਼ਾਇਦ ਇਹ ਤਾਂ ਇੱਕ ਉੱਦਾਂ ਸਿਧਾਂਤਕ ਤੌਰ ਤੇ ਸਟੋਰੀ ਬਣਾਈ ਗਈ ਹੋਵੇ। ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਇਸ ਤੋਂ ਪਹਿਲਾਂ ਆਪਾਂ ਸੁਥਰੇ ਸ਼ਾਹ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਦਿੱਲੀ ਦੂਰ ਆ, ਇਹਦਾ ਇਸ ਤਰੀਕੇ ਦੀਆਂ ਆਪਾਂ ਕਈ ਕਹਾਵਤਾਂ ਪਹਿਲਾਂ ਐਪੀਸੋਡ ਬਣਾ ਚੁੱਕੇ ਹਾਂ। ਤੁਸੀਂ Harbhej Sidhu ਚੈਨਲ ਤੇ ਜਾਓ, ਉੱਤੇ ਪਲੇਲਿਸਟ ਚੈੱਕ ਕਰੋ, ਤਾਂ ਉੱਥੇ ਤੁਹਾਨੂੰ ਇਹ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ। ਧੰਨਵਾਦ, ਮਿਹਰਬਾਨੀ।